ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ, ਫੋਨ ਆਏ ਤੇ ਫੋਨ ਵੀ ਇੰਨੀ ਦੂਰੋਂ ਦੂਰੋਂ ਆਏ ਆ ਨਾ ਕਿ ਜਿੱਥੋਂ ਤੱਕ ਮੇਰਾ ਪਹੁੰਚਣਾ ਸੰਭਵ ਨਹੀਂ। ਫੋਨ ਟੈਡੀ ਬੀਅਰ ਦੀ ਟ੍ਰੇਨਿੰਗ ਨੂੰ ਲੈ ਕੇ ਆਏ, ਟਾਈ ਡਾਈ ਦੀ ਟ੍ਰੇਨਿੰਗ ਨੂੰ ਲੈ ਕੇ ਆਏ ਤੇ ਸਟਿਚਿੰਗ ਦੀ ਟ੍ਰੇਨਿੰਗ ਨੂੰ ਲੈ ਕੇ। ਦੇਖੋ ਭੈਣੋ, ਇੰਨੀ ਦੂਰ ਨਹੀਂ ਮੈਂ ਪਹੁੰਚ ਸਕਣਾ। ਹਾਂ, ਪਰ ਜਿਹੜਾ ਇੰਟਰਸਟਡ ਆ, ਜਿਹੜਾ ਸਿੱਖਣਾ ਚਾਹੁੰਦਾ, ਤੇ ਤੁਸੀਂ ਮੇਰੇ ਤੱਕ ਜ਼ਰੂਰ ਪਹੁੰਚ ਸਕਦੇ ਆ, ਆਪਾਂ ਟ੍ਰੇਨਿੰਗ ਦੇ ਦਾਂਗੇ। ਫਿਰ ਜਿਹੜੀਆਂ ਭੈਣਾਂ ਜ਼ਿਆਦਾ ਦੂਰ ਤੋਂ ਸੀਗੀਆਂ, ਕਹਿੰਦੀਆਂ ਜੀ ਤੁਸੀਂ ਆਨਲਾਈਨ ਕਲਾਸਾਂ ਸਟਾਰਟ ਕਰ ਲਓ। ਦੇਖੋ ਭੈਣੋ, ਆਨਲਾਈਨ ਕਲਾਸਾਂ ਸਟਾਰਟ ਕਰਨ 'ਚ ਕੋਈ ਪ੍ਰੋਬਲਮ ਨਹੀਂ, ਪਰ ਆਨਲਾਈਨ ਕਲਾਸਾਂ ਸਿਰਫ ਉਹੀ ਸਟੂਡੈਂਟ ਲਾ ਸਕਦੇ ਜਾਂ ਭੈਣਾਂ ਲਾ ਸਕਦੀਆਂ ਜਿਨ੍ਹਾਂ ਨੂੰ ਥੋੜੀ ਮੋਟੀ ਨੌਲੇਜ ਹੁੰਦੀ ਆ ਸਿਲਾਈ ਬਾਰੇ ਜਾਂ ਟੈਡੀ ਬੀਅਰ ਬਾਰੇ ਜਾਂ ਟਾਈ ਡਾਈ ਬਾਰੇ। ਬਿਨਾਂ ਨੌਲੇਜ ਤੋਂ ਤੁਹਾਨੂੰ ਪਤਾ ਹੀ ਨਾ ਹੋਇਆ ਤੇ ਫਿਰ ਤੁਸੀਂ ਸਿੱਖੋਗੇ ਕਿਵੇਂ, ਹਨਾ? ਤੇ ਆਨਲਾਈਨ ਕਲਾਸਾਂ ਨਹੀਂ ਲੱਗਣੀਆਂ, ਤੁਸੀਂ ਬਠਿੰਡੇ ਪਹੁੰਚ ਸਕਦੇ।